Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੀ ਪੰਜਵੀਂ ਬਰਸੀ ਗੁਰਦੁਆਰਾ ਸਿੰਘ ਸਭਾ ਆਲੋਵਾਲ ਵਿਖੇ ਮਨਾਈ ਗਈ, ਜਿਸ ਦੌਰਾਨ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਵੱਖ-ਵੱਖ ਸਿਆਸੀ, ਸਮਾਜਿਕ ਅਤੇ ਧਾਰਮਿਕ ਸ਼ਖਸੀਅਤਾਂ ਨੇ ਪਹੁੰਚ ਕੇ ਰਾਗੀ ਢਾਡੀ ਕਵੀਸ਼ਰੀ ਜਥਿਆਂ ਵੱਲੋਂ ਇਲਾਹੀ ਬਾਣੀ ਦੇ ਕਿਰ ਦਾ ਕੀਰਤਨ ਸਰਵਣ ਕੀਤਾ ਅਤੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੀ ਪੰਜਵੀਂ ਬਰਸੀ ਨੂੰ ਸਮਰਪਿਤ ਪਹਿਲਾ ਖੂਨਦਾਨ ਕੈਂਪ ਪਿੰਡ ਆਲੋਵਾਲ ਵਿਖੇ ਲਗਾਇਆ ਗਿਆ, ਜਿਸ ਦੌਰਾਨ ਸ਼ਹੀਦ ਦੇ ਭਰਾ ਗੁਰਜੀਤ ਸਿੰਘ ਚੀਮਾ ਮਿੰਟਾ ਆਲੋਵਾਲ ਸਮੇਤ ਵੀਹ ਵਿਅਕਤੀਆਂ ਨੇ ਖੂਨਦਾਨ ਕੀਤਾ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰ ਇਕਬਾਲ ਸਿੰਘ ਮਾਲ, ਬਲਦੇਵ ਸਿੰਘ ਨਿਮਾਣਾ, ਸਰਪੰਚ ਗੁਰਨਾਮ ਸਿੰਘ ਆਲੋਵਾਲ ਸਮੇਤ ਹੋਰ ਬੁਲਾਰਿਆਂ ਨੇ ਕਿਹਾ ਕਿ ਦੇਸ਼ ਲਈ ਸ਼ਹਾਦਤਾਂ ਪ੍ਰਾਪਤ ਕਰਨ ਵਾਲੇ ਪਰਿਵਾਰ ਦੇ ਹੀ ਨਹੀਂ ਬਲਕਿ ਪੂਰੇ ਪਿੰਡ ਅਤੇ ਦੇਸ਼ ਦੇ ਸ਼ਹੀਦ ਹੁੰਦੇ ਹਨ ਅਤੇ ਉਹ ਧੰਨ ਹਨ ਮਾਵਾਂ ਜੋ ਸ਼ਹੀਦਾਂ ਨੂੰ ਜਨਮ ਦਿੰਦੀਆਂ ਹਨ। ਇਸ ਮੌਕੇ ਤੇ ਸਰਪੰਚ ਗੁਰਨਾਮ ਸਿੰਘ ਆਲੋਵਾਲ ਨੇ ਦੱਸਿਆ ਕਿ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੀ ਯਾਦ ਵਿੱਚ ਪੰਜਾਬ ਸਰਕਾਰ ਵੱਲੋਂ ਗੇਟ ਬਣਾਉਣ ਲਈ ਅੱਠ ਲੱਖ ਸੱਠ ਹਜ਼ਾਰ ਰੁਪਏ ਮਨਜ਼ੂਰ ਕੀਤੇ ਸਨ ਅਤੇ ਯਾਦਗਾਰੀ ਗੇਟ ਦਾ ਉਦਘਾਟਨ ਅੱਜ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਕੀਤਾ ਜਾਣਾ ਸੀ, ਪਰ ਪਿੰਡ ਆਲੋਵਾਲ ਦੀ ਇੱਕ ਔਰਤ ਦੀ ਐਕਸੀਡੈਂਟ ਕਾਰਨ ਹੋਈ ਮੌਤ ਕਰਕੇ ਯਾਦਗਾਰੀ ਗੇਟ ਦਾ ਉਦਘਾਟਨ ਅਗਲੇ ਦਿਨਾਂ ਵਿੱਚ ਕੀਤਾ ਜਾਵੇਗਾ। ਸਰਪੰਚ ਗੁਰਨਾਮ ਸਿੰਘ ਆਲੋਵਾਲ ਨੇ ਕਿਹਾ ਕਿ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਨੇ ਸ਼ਹਾਦਤ ਦੇ ਕੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਅਤੇ ਉਹਨਾਂ ਦੀ ਸਾਲਾਨਾ ਬਰਸੀ ਵੀ ਪਿੰਡ ਵਾਸੀਆਂ ਵੱਲੋਂ ਮਨਾਈ ਜਾਇਆ ਕਰੇਗੀ ਅਤੇ ਉਹਨਾਂ ਦੀ ਯਾਦ ਵਿੱਚ ਖੇਡ ਸਟੇਡੀਅਮ ਅਤੇ ਖੇਡਾਂ ਕਰਵਾਈਆਂ ਜਾਇਆ ਕਰਨਗੀਆਂ। ਸਮਾਗਮ ਦੌਰਾਨ ਸਟੇਜ ਸੈਕਟਰੀ ਦੀ ਭੂਮਿਕਾ ਸਾਬਕਾ ਚੇਅਰਮੈਨ ਸਤਨਾਮ ਸਿੰਘ ਆਲੋਵਾਲ ਵੱਲੋਂ ਬਾਖੂਬੀ ਨਿਭਾਈ ਗਈ ਅਤੇ ਸ਼ਹੀਦ ਦੇ ਭਰਾ ਗੁਰਜੀਤ ਸਿੰਘ ਚੀਮਾ ਨੇ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ, ਜਦ ਕਿ ਗੁਰੂ ਦਾ ਅਤੁੱਟ ਲੰਗਰ ਵਰਤਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
लोगों, जरा आंख में भर लो पानी, जो शहीद हुए हैं उनकी जरा याद करो कुर्बानी।
ऐ मेरे वतन के लोगों, जरा आंख में भर लो पानी, जो शहीद हुए हैं उनकी जरा याद करो कुर्बानी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਜੀ ਦੀ ਪੰਜਵੀਂ ਬਰਸੀ ਦੇ ਉੱਤੇ ਪਿੰਡ ਆਲੋਵਾਲ 'ਚ ਪਹੁੰਚੇ ਹਾਂ। ਜਿਹੜੇ ਸ਼ਹੀਦ ਹੁੰਦੇ ਨੇ, ਉਹ ਇੱਕ ਪਰਿਵਾਰ ਦੇ ਨਹੀਂ ਹੁੰਦੇ, ਇੱਕ ਪਿੰਡ ਦੇ ਨਹੀਂ ਹੁੰਦੇ, ਉਹ ਪੂਰੀ ਕੌਮ ਦੇ, ਪੂਰੇ ਦੇਸ਼ ਦੇ ਸ਼ਹੀਦ ਹੁੰਦੇ। ਅੱਜ ਅਸੀਂ, ਠੀਕ ਹੈ, ਸਾਡਾ ਜੇ ਅਸੀਂ ਦੁਨਿਆਵੀ ਤੌਰ ਤੇ ਵੇਖੀਏ ਤਾਂ ਸਾਡੇ ਪਰਿਵਾਰ ਦਾ ਮੈਂਬਰ ਗਿਆ, ਦੁੱਖ ਵੀ ਹੈ, ਪਰ ਅਸੀਂ ਅੱਜ ਸਿਰ ਉੱਤੇ ਕਹਿ ਕੇ ਕਹਿ ਸਕਦੇ ਹਾਂ ਕਿ ਸਾਡੇ ਪਰਿਵਾਰ 'ਚ ਕੋਈ ਸ਼ਹੀਦ ਹੋਇਆ ਤੇ ਅੱਜ ਉਹਦੀ ਯਾਦ ਦੇ ਵਿੱਚ ਅਸੀਂ ਇੱਕ ਤੇ ਖੂਨਦਾਨ ਕੈਂਪ ਲਾਇਆ ਤੇ ਇੱਕ ਇਨਸਪਾਇਰ ਇੰਸਪੀਰੇਸ਼ਨ ਮਿਲੇਗੀ ਬੱਚਿਆਂ ਨੂੰ, ਹੋਰਨਾਂ ਨੂੰ ਵੀ, ਕਿ ਅਸੀਂ ਆਪਣੇ ਦੇਸ਼ ਲਈ, ਆਪਣੀ ਕੌਮ ਲਈ ਕਿਤੇ ਲੋੜ ਪਈ ਤੇ ਕੁਰਬਾਨ ਹੋਣਾ। ਜਿੰਨਾ ਅਸੀਂ ਇਹਨਾਂ ਦਾ ਮਾਨ ਸਨਮਾਨ ਕਰਾਂਗੇ, ਓਨੇ ਹੋਰ ਸਾਡੇ ਬੱਚੇ ਜਿਹੜੇ ਆ ਦੇਸ਼ ਦੇ ਲਈ ਆਪਣੀ ਜਾਨ ਵਾਰਨ ਲਈ ਤਿਆਰ ਰਹਿਣਗੇ। ਮੈਂ ਤੇ ਸਰਕਾਰਾਂ ਨੂੰ ਅਪੀਲ ਕਰਦਾ ਕਿ ਚੀਮਾ ਸਾਹਿਬ ਦੀ ਯਾਦ ਦੇ ਵਿੱਚ ਵਧੀਆ ਇੱਕ ਯਾਦਗਾਰੀ ਸਟੇਡੀਅਮ ਬਣਾਇਆ ਜਾਏ, ਵੱਡਾ ਗੇਟ ਬਣੇ, ਤਾਂ ਕਿ ਜੋ ਆਉਣ ਜਾਣ ਨੂੰ ਪਤਾ ਲੱਗੇ ਕਿ ਆਹ ਸਾਡਾ ਗੁਰਪ੍ਰੀਤ ਸਿੰਘ ਜੀ ਚੀਮਾ ਸਾਡਾ ਦੇਸ਼ ਲਈ ਸ਼ਹੀਦ ਹੋਇਆ ਸੀ, ਤੇ ਹੋਰ ਵੀ ਬੱਚੇ, ਹੋਰ ਸਮਾਜ ਨੂੰ ਇੱਕ ਸੇਧ ਮਿਲੇਗੀ। ਮੈਂ ਅੱਜ ਆਪਣੇ ਆਪ ਨੂੰ ਇੱਥੇ ਆਉਣ ਤੇ ਆਪਣੇ ਸਾਥੀਆਂ ਦੇ ਨਾਲ ਆਇਆ, ਸਰਪੰਚ ਦਲੇਰ ਸਿੰਘ ਜੀ, ਰੌਣਕੀ ਰਾਮ ਜੀ, ਸਤਨਾਮ ਸਿੰਘ ਜੀ ਢਿੱਲੋਂ, ਕਾਹਲੋਂ ਸਾਹਿਬ ਅਤੇ ਹੋਰ ਵੀ ਸਾਰੇ ਸਾਥੀ ਚੀਮਾ ਸਾਹਿਬ ਦੇ ਪਰਿਵਾਰ ਦੇ ਵਿੱਚ ਆਇਆ ਤੇ ਇਹ ਗੱਲ ਦਾ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਕਿਤੇ ਮੇਰੀ ਕਿਸੇ ਵੀ ਤਰੀਕੇ ਨਿੱਜੀ ਤੌਰ ਤੇ ਲੋੜ ਸਮਝਣਾ, ਮੈਂ ਹਮੇਸ਼ਾ ਹਾਜ਼ਰ ਹਾਂ ਤੇ ਹਮੇਸ਼ਾ ਹਰ ਵਕਤ ਇਹਨਾਂ ਦੇ ਨਾਲ ਖੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਗੁਰਪ੍ਰੀਤ ਸਿੰਘ ਜੀ ਚੀਮਾ ਕੈਪਟਨ ਸਾਹਿਬ, ਜਿਨ੍ਹਾਂ ਦੀ ਐਤਕਾਂ ਪੰਜਵੀਂ ਵਾਰ ਬਰਸ- ਬਰਸੀ ਜਿਹੜੀ ਆ ਆਲੋਵਾਲ ਗੁਰਦੁਆਰਾ ਸਾਹਿਬ ਮਨਾਈ ਗਈ ਆ ਚੀਮਾ ਪਰਿਵਾਰ ਵੱਲੋਂ। ਇਹ ਬਰਸੀ ਅਗਲੀ ਵਾਰ ਤੋਂ ਪਿੰਡ ਦੀ ਪੰਚਾਇਤ, ਸਮੁੱਚਾ ਪਿੰਡ ਤੇ ਸਾਰਾ ਨਗਰ ਰਲ ਮਿਲ ਕੇ, ਇਲਾਕਾ ਨਿਵਾਸੀ ਸਾਰੇ ਜਾਣੇ ਰਲ ਮਿਲ ਕੇ ਮਨਾਇਆ ਕਰਾਂਗੇ। ਤੇ ਅਸੀਂ ਜਿਹੜਾ ਵਾ ਖੇਡਾਂ ਦਾ ਪ੍ਰੋਗਰਾਮ, ਉਹ ਵੀ ਅਸੀਂ ਹੁਣ ਤੋਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ। ਮੈਨੂੰ ਮੇਰੇ ਵੀਰ ਦੀ, ਗੁਰਜੀਤ ਸਿੰਘ ਚੀਮਾ ਦੀ ਜਿਹੜੀ ਸੋਚ ਸੋਚ ਵਾ, ਵੈਸੇ ਵੀ ਬਹੁਤ ਵਧੀਆ ਵਾ, ਤੇ ਮੈਂ ਇਹਨਾਂ ਨੂੰ ਅੱਗੇ ਲਾ ਕੇ ਇਹ ਜਿਹੜਾ ਜਿੰਨਾ ਪ੍ਰੋਗਰਾਮ ਆ, ਇਹਨਾਂ ਨੂੰ ਅੱਗੇ ਲਾ ਕੇ ਤੇ ਇਹਨਾਂ ਕੋਲ ਸਾਰਾ ਕਰਵਾਇਆ ਕਰਾਂਗੇ, ਤੇ ਉਹ ਥੋੜਾ ਜਿਹਾ ਇਹ ਰੁਝਾਨ ਵੀ ਬੱਚਿਆਂ ਦੇ ਵਿੱਚ ਰੱਖਦੇ ਨੇ। ਤੇ ਕੈਪਟਨ ਗੁਰਪ੍ਰੀਤ ਸਿੰਘ ਜੀ ਚੀਮਾ, ਉਹਨਾਂ ਦਾ ਪੂਰਾ ਨਾਂ ਪੂਰੀ ਦੁਨੀਆ ਵਿੱਚ ਪਿੰਡ ਆਲੋਵਾਲ ਵੱਲੋਂ ਰੋਸ਼ਨ ਕੀਤਾ ਜਾਵੇਗਾ। ਜਿੰਨਾ ਪੰਚਾਇਤ ਵੱਲੋਂ ਵੱਧ ਤੋਂ ਵੱਧ ਹੋਏਗਾ, ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਤੇ ਇਹਦੀ ਗੱਲ ਇਹ ਆ ਕਿ ਕੱਲ ਅਸੀਂ ਨੀਂਹ ਪੱਥਰ ਰੱਖਣਾ ਸੀ, ਸਾਡੇ ਪਿੰਡ ਬਹੁਤ ਵੱਡੀ ਘਟਨਾ ਹੋ ਗਈ। ਸਾਡਾ ਆਪਣੇ ਹੀ ਉਹੀ ਪਰਿਵਾਰ ਦੇ ਜੀ ਨੇ ਜਿਨ੍ਹਾਂ ਦੀ ਦਰਬਾਰ ਸਾਹਿਬ ਤੋਂ ਆ ਰਹੇ ਸੀ, ਪਿੰਡ ਪਹੁੰਚ ਗਏ। ਸਿਰਫ ਪੰਜ ਸਕਿੰਟ ਦਾ ਸਮਾਂ ਉਹਨਾਂ ਨੂੰ ਚਾਹੀਦਾ ਸੀ, ਮਾਲਕ ਨੇ ਦਿੱਤਾ ਨਹੀਂ, ਪੰਜਾਂ ਸਕਿੰਟਾਂ 'ਚ ਉਹਨਾਂ ਘਰ ਪਹੁੰਚ ਜਾਣਾ ਸੀ। ਟਰਾਲੀ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਣ ਕਾਰਨ ਕੱਲ੍ਹ ਜਿਹੜਾ ਵਾ ਸਾਰਾ ਸਾਡਾ ਪ੍ਰੋਗਰਾਮ ਜਿਹੜਾ ਮਿਸ ਹੋ ਗਿਆ। ਉਸ ਕਰਕੇ ਥੋੜਾ ਸੰਗਤ ਤੇ ਵੀ ਅੱਜ ਘੱਟ ਰਹੀ ਆ ਤੇ ਪ੍ਰੋਗਰਾਮ ਤੇ ਵੀ। ਇਸ ਕਰਕੇ ਅਸੀਂ ਉਹ ਜ਼ਿਆਦਾ ਉਧਰ ਹਿਰਖ ਅਫਸੋਸ ਦੇ ਵਿੱਚ ਜ਼ਿਆਦਾ ਹੀ ਰੁੱਝ ਗਏ, ਇੱਧਰ ਥੋੜ੍ਹਾ ਜਿਹਾ ਚਲੋ ਸਾਡੇ ਕੋਲ ਧਿਆਨ ਘੱਟ ਦਿੱਤਾ ਗਿਆ। ਸੱਚੇ ਪਾਤਸ਼ਾਹ ਨੇ ਚਲੋ ਜਿੰਨੀ ਸਾਡੇ ਕੋਲ ਸੇਵਾ ਲਈ ਆ, ਅੱਗੇ ਤੋਂ ਹੀ ਵੱਧ ਤੋਂ ਵੱਧ ਜਿਹੜੀ ਆ ਆਪਣੀ ਹਾਜ਼ਰੀ ਲਵਾ ਕੇ ਤੇ ਗੁਰਪ੍ਰੀਤ ਚੀਮਾ ਜੀ ਦੇ ਪੂਰਾ ਨਾਂ ਰੋਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਰਕਾਰ ਵੱਲੋਂ ਜਿਹੜੀ ਆ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਉਹਨਾਂ ਨੇ ਵੀ ਅੱਜ ਬਰਸੀ ਤੇ ਪਹੁੰਚਣਾ ਸੀ, ਉਹ ਇੱਕ ਦਿਨ ਪਹਿਲਾਂ ਹੀ ਹੋ ਕੇ ਚਲ ਗਏ। ਉਹਨਾਂ ਦਾ ਕੋਈ ਸਿਆਸਤ ਸੀਗਾ ਮੁੱਖ ਮੰਤਰੀ ਸਾਹਿਬ ਨਾਲ, ਤੇ ਉਹਨਾਂ ਨਾਲ ਕੱਲ ਮੇਰੀ ਬੈਠਿਆ ਤਿੰਨ ਚਾਰ ਹੋਰ ਵੀ ਘਰਾਂ ਦੇ ਵਿੱਚ ਉਹਨਾਂ ਦੇ ਫਿਰ ਕਰਨ ਵਾਸਤੇ ਜਾਣਾ ਵੀ ਅਸੀਂ ਉਹ ਵੀ ਗਏ ਆ। ਤੇ ਉਹਨਾਂ ਨੇ ਮੇਰੇ ਨਾਲ ਗੱਡੀ 'ਚ ਬੈਠਿਆ ਬੈਠਾ ਤਿੰਨ ਚਾਰ ਗੱਲਾਂ ਕੀਤੀਆਂ ਤੇ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਜਿੰਨੇ ਵੀ ਆ ਉਹਨਾਂ ਦਾ ਤੁਸੀਂ ਆਪਣਾ ਐਸਟੀਮੇਟ ਤਿਆਰ ਕਰਵਾ ਲਓ ਸੈਕਟਰੀਆਂ ਦੇ ਕੋਲੋਂ, ਤੇ ਉਹ ਐਸਟੀਮੇਟ ਦੀਆਂ ਕਾਪੀਆਂ ਜਿਹੜੀਆਂ ਨੇ ਮੈਨੂੰ WhatsApp ਕਰ ਦਿਓ ਜਾਂ ਮੈਨੂੰ ਮਿਲ ਕੇ ਦੇ ਦਿਓ। ਜੋ ਵੀ ਤੁਸੀਂ ਪਿੰਡ 'ਚ ਕੰਮ ਕਰਾਉਣਾ ਚਾਹੁੰਦੇ ਹੋ, ਮੇਰੇ ਵੱਲੋਂ ਤੁਹਾਨੂੰ ਪੈਸੇ ਦੀ ਕੋਈ ਨਾ ਨਹੀਂ ਹੋਏਗੀ। ਤੇ ਮੈਨੂੰ ਉਹਨਾਂ ਨੇ ਇਹ ਵੀ ਇਹ ਵੀ ਨਾਲ ਆਪਣੇ ਨੂੰ ਕਿਹਾ ਕਿ ਮੈਨੂੰ ਇਸ ਪਰਿਵਾਰ ਜਿਹੜਾ ਸਰਪੰਚ ਗੁਰਨਾਮ ਸਿੰਘ ਹੁਣ ਬਣਿਆ, ਇਸ ਪਰਿਵਾਰ ਤੇ ਸ਼ੁਰੂ ਤੋਂ ਮਹਾਰਾਜ ਦੀ ਕਿਰਪਾ ਰਹੀ ਆ ਤੇ ਸਰਪੰਚੀਆਂ ਚੇਅਰਮੈਨੀਆਂ ਇਹਨਾਂ ਦੇ ਕੋਲ ਰਹੀਆਂ ਤੇ ਇਹਨਾਂ ਨੇ ਕਦੇ ਕੋਈ ਅੱਜ ਤੱਕ ਇਹਨਾਂ ਨੂੰ ਕਿਸ ਕਿਸਮ ਦਾ ਕੋਈ ਦਾਗ ਨਹੀਂ ਕੋਈ ਲਾ ਸਕਿਆ। ਤੇ ਇਸ ਕਰਕੇ ਮੈਂ ਤਾਂ ਜ਼ਿਆਦਾ ਇਸ ਪਿੰਡ ਨੂੰ ਪੈਸਾ ਦੇਵਾਂਗਾ, ਕਿਉਂ ਜਿੰਨਾ ਪੈਸਾ ਆਏਗਾ ਉਹ ਡਿਵੈਲਪਮੈਂਟ ਤੇ ਲੱਗਣਾ ਵਾ, ਇਹਨਾਂ ਨੂੰ ਖਾਣ ਦਾ ਕੋਈ ਲਾਲਚ ਨਹੀਂ ਆ। ਤੇ ਮੈਂ ਸੇਖਵਾਂ ਸਾਹਿਬ ਦਾ ਵੀ ਧੰਨਵਾਦੀ ਆ, ਜਿਨ੍ਹਾਂ ਦੇ ਅੱਠ ਲੱਖ ਤੇ ਸੱਠ ਹਜ਼ਾਰ ਰੁਪਈਆ ਮੇਰੇ ਭਰਾ ਸ਼ਹੀਦ ਗੁਰਪ੍ਰੀਤ ਸਿੰਘ ਜੀ ਕੈਪਟਨ ਸਾਹਿਬ ਦੇ ਗੇਟ ਵਾਸਤੇ ਦਿੱਤਾ ਵਾ। ਉਹ ਅੱਠ ਲੱਖ ਸੱਠ ਹਜ਼ਾਰ ਰੁਪਈਆ ਕੱਲਾ ਕੱਲਾ ਵਧੀਆ ਉਹਦਾ ਐਸਟੀਮੇਟ ਤਿਆਰ ਕਰਾ ਕੇ ਤੇ ਕ- ਭਾਈ ਕੈਪਟਨ ਸਾਹਿਬ ਇਹ ਵੀ ਆਏ ਨੇ, ਇਹਨਾਂ ਨੂੰ ਬੁਲਾਇਆ ਜਾਏਗਾ। ਜੇ ਇਹਨਾਂ ਕੋਲ ਨਕਸ਼ਾ ਬਣਿਆ ਹੋਏਗਾ ਜਾਂ ਨਕਸ਼ਾ ਨਵਾਂ ਕੋ ਤਿਆਰ ਕਰਕੇ ਨਾ ਦੇਣਾ ਹੋਏਗਾ ਤੇ ਸਾਨੂੰ ਇਹ ਦੇ ਸਕਦੇ ਬੜੀ ਖੁਸ਼ੀ ਦੇ ਨਾਲ, ਤੇ ਅਸੀਂ ਉਸੇ ਤਰੀਕੇ ਦਾ ਗੇਟ ਬਣਾਵਾਂਗੇ ਜਿਹੜਾ ਗੇਟ ਕੋਈ ਉੱਥੇ ਲੰਘਦਾ ਜਾਵੇ ਤੇ ਇਹ ਗੱਲ ਕਹੇ ਵੀ ਵਾਕਈ ਕਿਸੇ ਨੇ ਜੇ ਬਣਾਇਆ ਗੇਟ ਤੇ ਏਦਾਂ ਦਾ ਹੀ ਬਣਾਉਣਾ ਚਾਹੀਦਾ। ਇਹ ਨਹੀਂ ਵੀ ਦਸ ਲੱਖ ਆ ਗਿਆ ਤੇ ਗਲੀ 'ਚ ਗੇਟ ਵੀ ਦੱਸਿਆ ਨਾ ਹੋਈ ਵੀ ਇੱਕ ਸਰਪੰਚ ਨੇ ਦਸ ਲੱਖ ਗੇ- ਗੇਟ ਵਾਸਤੇ ਪਾ ਦਿੱਤਾ। ਉਹਨੇ ਪਿੰਡ ਦੀ ਇੱਕ ਗਲੀ ਜਾਂਦੀ ਪ- ਪਿੰਡ ਦੇ ਵਿੱਚ ਵੜਦੀ, ਉੱਥੇ ਹੀ ਛੋਟਾ ਜਿਹਾ ਬਣਾ ਜਿੱਦਾਂ ਆਮ ਹੀ ਘਰਾਂ ਦੇ ਵਿੱਚ ਬਣਾਇਆ ਹੁੰਦਾ ਤੇ ਉਦਾਂ ਦਾ ਬਣਾ ਕੇ ਤਿਆਰ ਕਰਕੇ ਤੇ ਜਿਹੜਾ ਸਾਰਾ ਪੈਸਾ ਰੱਦੂ ਫੱਦੂ ਕਰਕੇ ਆਪ ਖਾ ਕੇ ਤੇ ਸ਼ਹੀਦਾਂ ਨੂੰ ਤੇ ਦੇਣਾ ਚਾਹੀਦਾ। ਉਹ ਤੇ ਵੈਸੇ ਹੀ ਦੇਈ ਜਾਂਦੇ ਨੇ ਸਾਨੂੰ, ਤੇ ਜੇ ਸਾਡਾ ਜਿੰਨਾ ਕੁ ਫਰਜ਼ ਬਣਦਾ ਹਾਜ਼ਰ ਅਸੀਂ ਵੱਧ ਤੋਂ ਵੱਧ ਉਹਨਾਂ ਸ਼ਹੀਦਾਂ ਵਾਸਤੇ ਕੁਝ ਕਰੀਏ। ਪਰ ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ। ਮੇਰੇ ਤੇ ਮੇਰੇ ਪਰਿਵਾਰ ਦੀ, ਮੇਰੇ ਨਾਲ ਜਥੇਦਾਰ ਸਤਨਾਮ ਸਿੰਘ ਸਿੰਘ ਜੀ, ਇਹ ਵੀ ਬਹੁਤ ਬਹੁਤ ਵਧੀਆ ਪਰਿਵਾਰ ਆ। ਨਿਮਾਣਾ ਜੀ ਨੇ ਇਹ ਕੋਰਸ ਤੋਂ ਰਾਏ ਤੋਂ ਇਹਨਾਂ ਨਾਲ ਬਹੁਤ ਜ਼ਿਆਦਾ ਸਾਡਾ ਪਰਿਵਾਰਕ ਰਿਲੇਸ਼ਨ ਪਿਆਰ ਵਾ, ਤੇ ਅਸੀਂ ਸਾਰਾ ਜਿਹੜਾ ਵਾ ਰਲ ਮਿਲ ਕੇ ਵਧੀਆ ਰੱਖ ਕੇ ਗੇਟ ਬਣਾਵਾਂਗੇ, ਸਟੇਡੀਅਮ ਬਣਾਵਾਂਗੇ ਉਹਨਾਂ ਦੇ ਨਾਂ ਤੇ। ਕੋਸ਼ਿਸ਼ ਕਰਾਂਗਾ ਮੈਂ ਆਪਣੇ ਵੱਲੋਂ ਕਿ ਕੋਈ ਹਸਪਤਾਲ ਵੀ ਪਿੰਡ 'ਚ ਆ ਜੇ, ਕੋਈ ਲਾਇਬ੍ਰੇਰੀ ਆ ਜੇ, ਕੋਈ ਸੇਵਾ ਕੇਂਦਰ ਖੁੱਲ੍ਹ ਜੇ। ਅੱਗੇ ਸੇਵਾ ਕੇਂਦਰ ਖੁੱਲ੍ਹਾ ਹੀ ਬੰਦ ਹੋ ਗਿਆ। ਇਹ ਜਿਹੀਆਂ ਚੀਜ਼ਾਂ ਬੜੀਆਂ ਕਰਨ ਵਾਲੀਆਂ, ਜੇ ਪਿੰਡ ਸਹਿਯੋਗ ਕਰੇ, ਪੰਚਾਇਤ ਕਰੇ ਤੇ ਬੜਾ ਕੁਝ ਹੋ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਜੀ ਦੀ ਜੋ ਪੰਜਵੀਂ ਬਰਸੀ ਮਨਾਈ ਗਈ ਆ, ਉੱਥੇ ਕੁਝ ਵਿਚਾਰਾਂ ਹੋਈਆਂ ਨੇ। ਕੱਲ੍ਹ ਸੇਖਵਾਂ ਸਾਹਿਬ ਉਹਨਾਂ ਦੇ ਨਾਂ ਤੇ ਗੇਟ ਦਾ ਨੀਂਹ ਪੱਥਰ ਰੱਖਣ ਵਾਸਤੇ ਆਏ ਸਨ। ਸਾਰੇ ਇੰਤਜ਼ਾਮ ਹੋ ਗਏ ਹਨ, ਪੈਸਾ ਆ ਗਿਆ ਹੈ, ਪਰ ਪਿੰਡ ਵਿੱਚ ਇੱਕ ਮਿਸ ਹੈਪਨਿੰਗ ਹੋਣ ਕਰਕੇ ਪਿੰਡ ਵਾਲਿਆਂ ਨੇ ਹਮਦਰਦੀ ਨਾਲ ਉਸ ਨੂੰ ਪੋਸਟਪੋਨ ਕਰ ਦਿੱਤਾ। ਅੱਜ ਸਰਪੰਚ ਸਾਹਿਬ ਨੇ, ਪਰਿਵਾਰ ਨੇ ਰਲ ਕੇ ਜੋ ਫੈਸਲਾ ਕੀਤਾ, ਦਾਸ ਨੇ ਜੈਕਾਰਾ ਜਗਾ- ਗਜਾਇਆ ਹੈ ਕਿ ਆਉਣ ਵਾਲੇ ਸਮੇਂ 'ਚ ਚੀਮਾ ਪਰਿਵਾਰ ਨੇ, ਗੁਰਪ੍ਰੀਤ ਚੀਮਾ ਆਲੋਵਾਲ ਦਾ ਨਹੀਂ, ਇਲਾਕੇ ਦਾ ਸ਼ਹੀਦ ਆ, ਅਸੀਂ ਸਾਰੇ ਰਲ ਕੇ ਉਹਨਾਂ ਦੇ ਨਾਂ ਤੇ ਟੂਰਨਾਮੈਂਟ ਵੀ ਕਰਾਇਆ ਕਰਾਂਗੇ, ਉਹਨਾਂ ਦੇ ਨਾਂ ਤੇ ਵਧੀਆ ਤੋਂ ਵਧੀਆ ਯਾਦਗਾਰਾਂ ਬਣਾਵਾਂਗੇ, ਉਹਨਾਂ ਨਾਂ ਤੇ ਲਾਇਬ੍ਰੇਰੀ ਬਣਾਵਾਂਗੇ। ਅਸੀਂ ਇਲਾਕੇ ਵੱਲੋਂ ਇਹਨਾਂ ਨੂੰ ਜੈਸ ਕਰਦੇ ਹੋਏ, ਸਹਿਯੋਗ ਦਿੰਦੇ ਹੋਏ ਖਿਮਾ ਕਰਦੇ ਜਾਂ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।